ਜੇ ਮੈਂ ਆਹ ਕਵਾਂ ਕਿ ਆਹ ਮਾਮੂਲੀ ਜਿਹੀ ਮਰੀਅਲ ਜਿਹੀ ਵੀਹ ਹਜ਼ਾਰ ਰੁਪਏ ਦੀ ਖਰੀਦੀ ਹੋਈ ਵਛੇਰੀ, ਜਿਹਤੋਂ ਤੁਰਿਆ ਮਸਾਂ ਹੀ ਜਾਂਦਾ, ਵੀ ਅੱਜ ਇਹ ਆਹ ਘੋੜੀ ਬਣ ਚੁੱਕੀ ਆ, ਤਾਂ ਤੁਹਾਨੂੰ ਯਕੀਨ ਆਊਗਾ? ਨਹੀਂ, ਕਿਉਂਕਿ ਬਹੁਤ ਸਾਰੇ ਇੰਟਰਨੈਟ 'ਤੇ ਸਾਡੇ ਵਰਗਿਆਂ ਨੇ ਵੀ ਝੂਠ ਮਾਰ ਮਾਰ ਕੇ ਹੁਣ ਸੱਚੀਆਂ ਗੱਲਾਂ ਵੀ ਲੋਕਾਂ ਨੂੰ ਝੂਠ ਵਰਗੀਆਂ ਲੱਗਣ ਲੱਗ ਗਈਆਂ। ਪਰ ਨਹੀਂ, ਇਹ ਸੱਚ ਆ ਯਾਰ। ਇਹ ਉਹੀ ਵਛੇਰੀ ਆ ਜਿਹੜੀ ਤੁਸੀਂ ਮੇਰੀ ਉਸ ਜਿਹੜੀ ਪਹਿਲੀ ਕਲਿੱਪ ਆ ਉਹਦੇ ਵਿੱਚ ਦੇਖੀ ਸੀ। ਇਹ ਆਪਣੀ ਜੁਗਨੀ ਆ। ਇਹਨੂੰ ਆਪਾਂ ਵੀਹ ਹਜ਼ਾਰ ਰੁਪਏ ਦੀ ਖਰੀਦਿਆ ਸੀ। ਜਦੋਂ ਆਪਾਂ ਵੀਹ ਹਜ਼ਾਰ ਦੀ ਖਰੀਦਿਆ ਸੀ ਨਾ, ਉਦੋਂ ਮੈਂ ਕੀ ਆਖਿਆ ਸੀ, ਇਹ ਸੁਣੋ।
ਅੱਜ ਵੇਖਣ ਵਾਲਾ ਸ਼ਾਇਦ ਪਾਰਖੂ ਇਹ ਵੀ ਉਹਨੂੰ ਐਂ ਲੱਗੂਗਾ ਵੀ ਕਿ ਨਹੀਂ ਹੈ ਵੀ ਇੰਨੇ ਕੁ ਦੀ ਆ। ਵਾਹਿਗੁਰੂ ਇਹਦੀ ਲੰਬੀ ਉਮਰ ਕਰੇ। ਇੰਨਾ ਕੁ ਕੌਨਫੀਡੈਂਸ ਆ ਕਿ ਪੰਜਾਬ ਦੀਆਂ ਚੰਗੀਆਂ ਘੋੜੀਆਂ ਦੇ ਵਿੱਚ ਐ ਮਾਣ ਨਾਲ ਖੜੀ ਕਰਾਂਗੇ।
ਇਹਨੂੰ ਖਰੀਦਿਆ ਉਦੋਂ ਜਦੋਂ ਮੈਨੂੰ YouTube ਤੋਂ ਸਭ ਤੋਂ ਪਹਿਲੀ ਕਮਾਈ ਆਈ ਸੀ। ਅਸਲ ਦੇ ਵਿੱਚ ਮੇਰੀ ਕਾਲੀ ਘੋੜੀ ਕੋਈ ਬੱਚਾ ਨਹੀਂ ਸੀ ਦੇ ਰਹੀ, ਤਾਂ ਇਸ ਕਰਕੇ ਸਾਡਾ ਇਰਾਦਾ ਸੀ ਕਿ ਇੱਕ ਬੱਚਾ ਆਪਾਂ ਜੇ ਆਪਣੀ ਘੋੜੀ ਨਹੀਂ ਪੈਦਾ ਕਰਦੀ ਤਾਂ ਆਪਾਂ ਮੁੱਲ ਖਰੀਦ ਲੈਂਦੇ ਹਾਂ। ਤਾਂ ਆਪਾਂ ਇਹ ਵਛੇਰੀ ਨੂੰ ਮੁੱਲ ਖਰੀਦਿਆ। ਫਿਰ ਉਸ ਤੋਂ ਬਾਅਦ ਆਹ ਦੇਖੋ ਮੇਰਾ ਬੇਟਾ, ਮਤਲਬ ਐਵੇਂ ਪਾਲੀ ਕਿ ਅਸੀਂ ਐਵੇਂ ਇਹਨੂੰ ਘਾਹ ਖਾਣਾ ਵੀ ਸਿਖਾਉਂਦੇ ਰਹੇ ਹਾਂ, ਵੀ ਐਵੇਂ ਘਾਹ ਖਾਣਾ ਵੀ ਸਿਖਾਉਂਦੇ ਹੁੰਦੇ ਸੀ। ਮੇਰਾ ਬੇਟਾ ਇਹਨੂੰ ਘਾਸ ਖਾਣਾ ਸਿਖਾਉਂਦਾ ਹੁੰਦਾ ਸੀ ਵੀ ਐਂ ਘਾਹ ਖਾ। ਐਵੇਂ ਅਸੀਂ ਇਹਨੂੰ ਘੋੜੀ ਦੇ ਨਾਲ ਤੋਰ ਤੋਰ ਕੇ ਇਹਨੂੰ ਪਾਲਿਆ, ਕਦੇ ਇਹਨੂੰ ਕਣਕਾਂ ਦੇ ਵਿੱਚ ਛੱਡਿਆ, ਸਬਰ ਰੱਖਿਆ ਕਿ ਬਣੂਗੀ ਯਾਰ ਇੱਕ ਦਿਨ। ਮਿਹਨਤ ਜਾਰੀ ਰੱਖੀ, ਵਿਸ਼ਵਾਸ ਰੱਖਿਆ, ਭਰੋਸਾ ਰੱਖਿਆ। ਇਹਦਾ ਗੇੜਾ ਕਢਾਉਣਾ ਸ਼ੁਰੂ ਕੀਤਾ ਖੇਤਾਂ ਦੇ ਵਿੱਚ। ਡਰਾਕਲ ਸੀ, ਇਹਦਾ ਡਰ ਕੱਢਿਆ ਦਿਮਾਗ ਦੇ ਵਿੱਚੋਂ। ਵੱਡੇ ਬਾਈ ਨੇ ਹਮੇਸ਼ਾ ਇਹਦੇ ਉੱਤੇ ਮਿਹਨਤ ਰੱਖੀ, ਇਹਦੇ ਸਿਰ 'ਤੇ ਹੱਥ ਰੱਖਿਆ ਅਤੇ ਇਹਨੂੰ ਹਮੇਸ਼ਾ ਆਖਿਆ ਕਿ ਪੁੱਤ ਤੂੰ ਘੋੜੀ ਬਣ ਜਾਣਾ। ਹੌਲੀ ਹੌਲੀ ਉਹ ਦਿਨ ਆਉਂਦੇ ਗਏ, ਹੌਲੀ ਹੌਲੀ ਕਹਾਣੀ ਅੱਗੇ ਵੱਧਦੀ ਗਈ। ਇਹ ਵਛੇਰੀ ਆਹ ਦੇਖੋ ਜਵਾਨ ਹੁੰਦੀ ਗਈ। ਘੋੜੀ ਕੈਲੀ ਆ ਗਈ, ਕੈਲੀ ਨੇ ਇਹਨੂੰ ਮਾਂ ਵਾਲਾ ਪਿਆਰ ਦੇਣਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਪੋਰਸ ਪੈਦਾ ਹੋ ਗਿਆ। ਫਿਰ ਪੋਰਸ ਦੇ ਨਾਲ ਇਹ ਖੇਡੀ। ਉਦੋਂ ਤੱਕ ਇਸ ਕਾਫੀ ਵੱਡੀ ਦਿਖਣ ਲੱਗ ਗਈ ਸੀ ਸੱਜਣੋ। ਜਦੋਂ ਦੋ ਸਵਾ ਦੋ ਸਾਲ ਦੀ ਹੋ ਗਈ ਨਾ, ਫਿਰ ਸਾਨੂੰ ਭੁਲੇਖਾ ਜਿਹਾ ਪੈਣ ਲੱਗ ਗਿਆ ਕਿ ਹਾਂ ਯਾਰ, ਇਹ ਤਾਂ ਕਾਫੀ ਵੱਡੀ ਘੋੜੀ ਬਣ ਬਣ ਰਹੀ ਹੈ।
ਫਿਰ ਦੋ ਦੰਦ ਹੋ ਗਈ। ਜਿਹਦੇ ਦੋ ਦੰਦ ਹੋਈ ਨਾ, ਫਿਰ ਮੈਂ ਆਪਦੇ ਬੇਟੇ ਨੂੰ ਆਖਿਆ ਇਹਦੇ ਉੱਤੇ ਬੈਠ, ਆਹ ਇਹਦੀ ਪਹਿਲੀ ਸਵਾਰੀ ਦੀ ਵੀਡੀਓ ਆ, ਇਹਦੇ ਉੱਤੇ ਬੈਠ, ਚੱਲ ਇਹਦਾ ਗੇੜਾ ਕਢਾਉਂਦੇ ਆ, ਵੇਖਦੇ ਆ ਕੀ ਕਰਦੀ ਹੈ। ਫਿਰ ਇਹਨੇ ਬਸ ਐਵੇਂ ਮਾੜੀ ਜਿਹੀ ਔਲੋ ਪੈਂਥੀ ਜਿਹੀ ਕੀਤੀ, ਮਾੜੀ ਜਿਹੀ ਮਾਮੂਲੀ ਜਿਹੀ, ਫਿਰ ਇਹ ਚੱਲ ਪਈ। ਅੱਜ ਜੋ ਵੀ ਆ ਤੁਹਾਡੇ ਸਾਹਮਣੇ ਆ। ਅਸਲ ਦੇ ਵਿੱਚ ਨਾ ਟੌਰ ਇਸ ਗੱਲ 'ਚ ਨਹੀਂ ਹੁੰਦੀ ਕਿ ਮੈਂ ਬਹੁਤ ਪੈਸੇ ਖਰਚ ਤੇ, ਟੌਰ ਇਸ ਗੱਲ 'ਚ ਹੁੰਦੀ ਆ ਕਿ ਮੈਂ ਆਪਣੀ ਸਿਆਣਪ ਨਾਲ ਬਹੁਤ ਸਾਰੇ ਪੈਸੇ ਬਚਾ ਲਏ। ਪੈਸੇ ਲੈ ਕੇ ਮੂਰਖ ਬਣਨਾ ਉਹ ਵੀ ਕਿਤੇ ਨਾ ਕਿਤੇ ਠੀਕ ਹੁੰਦਾ ਹੈ, ਪੈਸੇ ਦੇ ਕੇ ਮੂਰਖ ਬਣਨਾ ਉਹ ਬਹੁਤ ਕਮਲ ਵਾਲੀ ਗੱਲ ਹੁੰਦੀ ਹੈ। ਤੁਸੀਂ ਕਈ ਵਾਰੀ ਨਾ ਥੋੜ੍ਹੇ ਪੈਸੇ ਸਸਤੇ ਜਾਨਵਰ 'ਤੇ ਇਸ ਕਰਕੇ ਨਹੀਂ ਲਾਉਂਦੇ, ਤੁਹਾਨੂੰ ਐਂ ਲੱਗਦਾ ਕਿ ਤੁਹਾਡੇ 'ਤੇ ਲੋਕ ਹੱਸਣਗੇ। ਜਦੋਂ ਤੁਸੀਂ ਬਹੁਤ ਪੈਸੇ ਲਾ ਦਿੰਦੇ ਆ ਨਾ, ਉਦੋਂ ਵੀ ਤੁਹਾਡੇ 'ਤੇ ਲੋਕ ਹੱਸਦੇ ਆ, ਪਰ ਹਾਂ ਉਹ ਪਿੱਠ ਪਿੱਛੇ ਪਿੱਛੇ ਹੱਸਦੇ ਆ। ਜੇ ਥੋੜ੍ਹੇ ਲਾਏ ਹੋਣਗੇ ਨਾ, ਉਹ ਤੁਹਾਡੇ ਮੂੰਹ 'ਤੇ ਹੱਸਣਗੇ, ਪਰ ਤੁਹਾਡੀ ਪਿੱਠ ਪਿੱਛੇ ਨਹੀਂ ਹੱਸਣਗੇ। ਹਮੇਸ਼ਾ ਜਾਨਵਰ ਵੀਹ ਹਜ਼ਾਰ ਵਾਲਾ ਅਤੇ ਵੀਹ ਲੱਖ ਵਾਲਾ, ਇਹਦੇ 'ਚ ਫਰਕ ਨਹੀਂ ਹੁੰਦਾ। ਫਰਕ ਸਿਰਫ ਕਿੱਲੇ 'ਚ ਹੁੰਦਾ ਕਿ ਕਿਹਦੇ ਕਿੱਲੇ 'ਤੇ ਖੜ੍ਹਾ। ਜਦੋਂ ਕਿਸੇ ਜ਼ਿਮੀਂਦਾਰ ਦੇ, ਮਾਤੜ ਬੰਦੇ ਦੇ ਘਰੇ ਜਾਨਵਰ ਖੜ੍ਹਾ ਹੁੰਦਾ ਤਾਂ ਉਹ ਸਸਤਾ ਹੁੰਦਾ, ਉਹ ਕਨਸਲਾ ਹੁੰਦਾ, ਉਹ ਮਾੜਾ ਹੁੰਦਾ। ਜਦੋਂ ਉਹ ਕਿਸੇ ਤਕੜੇ ਬੰਦੇ ਦੇ ਘਰੇ ਜਾ ਵੜਦਾ ਅਤੇ ਉਹ ਮਹਿੰਗਾ ਹੋ ਜਾਂਦਾ, ਉਹ ਨਸਲ ਵਾਲਾ ਹੋ ਜਾਂਦਾ। ਹੋਰ ਇਹ ਘੋੜਿਆਂ ਦੇ ਵਿੱਚ ਕੋਈ ਪਰਖਾਂ ਨਹੀਂ ਹੁੰਦੀਆਂ ਸੱਜਣੋ। ਇਹਨਾਂ ਦੇ ਵਿੱਚ ਇਹਨਾਂ ਨੂੰ ਤੁਹਾਡੀ ਸਮਝ, ਤੁਹਾਡੀ ਸਿਆਣਪ, ਤੁਹਾਡੀ ਸੰਭਾਲ, ਤੁਹਾਡਾ ਤੋਰਾ ਫੇਰਾ, ਤੁਹਾਡਾ ਪਿਆਰ ਇਹਨਾਂ ਨੂੰ ਬਣਾ ਹੀ ਦਿੰਦਾ। ਮੈਂ ਤਾਂ ਇੱਕ ਹੀ ਗੱਲ ਆਖਣੀ ਚਾਹੁੰਦਾ ਕਿ ਮਹਿੰਗੇ ਦੇ ਮਗਰ ਨਾ ਭੱਜੋ। ਜਿਹਨੂੰ ਤੁਸੀਂ ਪਿਆਰ ਕਰੋਗੇ ਨਾ, ਉਹ ਤੁਹਾਨੂੰ ਕੀਮਤੀ ਲੱਗੂਗਾ। ਕੀਮਤੀ ਦੀ ਦੁਨੀਆ ਕਦਰ ਕਰਦੀ ਹੈ, ਮਹਿੰਗੇ ਦੀ ਦੁਨੀਆ ਕਦਰ ਨਹੀਂ ਕਰਦੀ। ਮਹਿੰਗਾ ਉਹ ਹੁੰਦਾ ਜਿਹੜਾ ਤੁਹਾਡੀ ਜੇਬ ਦੀ ਪਹੁੰਚ ਤੋਂ ਦੂਰ ਦੀ ਚੀਜ਼ ਹੁੰਦੀ ਹੈ, ਅਤੇ ਕੀਮਤੀ ਉਹ ਹੁੰਦਾ ਜਿਹਨੂੰ ਕਿਸੇ ਦੀ ਜੇਬ ਦਾ ਪੈਸਾ ਤੁਹਾਡੇ ਤੋਂ ਖਰੀਦ ਨਾ ਸਕਦਾ ਹੋਵੇ। ਸੱਜਣੋ, ਇਹ ਜਾਨਵਰ ਅੱਜ ਵੀ ਦੁਨੀਆ ਦੀ ਕੀਮਤ ਦੇ ਹਿਸਾਬ ਨਾਲ, ਮੈਂ ਐਂ ਨਹੀਂ ਕਹਿੰਦਾ ਕਿ ਵੀਹ ਹਜ਼ਾਰ ਦੀ ਲੈ ਕੇ ਹੁਣ ਮੈਂ ਇਹ ਲੱਖਾਂ 'ਚ ਵਾੜਤੀ ਹੈ, ਨਹੀਂ, ਅੱਜ ਵੀ ਦੁਨੀਆ ਦੀ ਕੀਮਤ ਦੇ ਹਿਸਾਬ ਨਾਲ ਇਹ ਹਜ਼ਾਰਾਂ ਵਾਲੇ ਹੋਣਗੇ।
ਪਰ ਮੇਰੇ ਲਈ ਤੇ ਤੁਹਾਡੇ ਲਈ ਇਹ ਕੀਮਤੀ ਆ। ਕਿਉਂ ਕੀਮਤੀ ਆ? ਕਿਉਂਕਿ ਇਹਦੇ ਪਿੱਛੇ ਮੇਰਾ ਬਹੁਤ ਸਾਰਾ ਸਬਰ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਇੰਤਜ਼ਾਰ ਤੇ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਸੱਜਣੋ। ਅਸਲ ਦੇ ਵਿੱਚ ਤੁਹਾਡਾ ਸ਼ੌਂਕ ਦੁਨੀਆ ਨੂੰ ਖੁਸ਼ ਕਰਨ ਵਾਸਤੇ ਨਹੀਂ ਹੁੰਦਾ, ਤੁਹਾਨੂੰ ਉਹ ਖੁਸ਼ੀ ਦੇਣ ਵਾਸਤੇ ਹੁੰਦਾ ਜਿਹੜੀ ਤੁਹਾਨੂੰ ਦੁਨੀਆ 'ਚੋਂ ਕਿਤੋਂ ਨਾ ਮਿਲਦੀ ਹੋਵੇ। ਇਸ ਕਰਕੇ ਦੁਨੀਆ ਨੂੰ ਖੁਸ਼ ਕਰਨ ਵਾਸਤੇ ਬਹੁਤ ਸਾਰਾ ਪੈਸਾ ਬਰਬਾਦ ਨਾ ਕਰ ਦਿਆ ਕਰੋ, ਕਿਉਂਕਿ ਤੁਹਾਡੇ ਲਈ ਤਾਂ ਕਈ ਵਾਰ ਸਸਤੀਆਂ ਦਿਸਣ ਵਾਲੀਆਂ ਚੀਜ਼ਾਂ ਹੀ ਬਹੁਤ ਕੀਮਤੀ ਹੁੰਦੀਆਂ।